Sirf Ajj de layei February ਬਾਰਾਂ। Pall wich Jeonna। ਸਾਨੂੰ ਆਪਣੇ ਪਿਛੋਕੜ 'ਤੇ ਪਛਤਾਵਾ ਸੀ, ਭਵਿੱਖ ਤੋਂ ਡਰਦੇ ਸੀ ਅਤੇ ਵਰਤਮਾਨ ਅੱਜ ਨੂੰ ਲੈ ਕੇ ਵੀ ਕੋਈ ਖਾਸ ਖੁਸ਼ ਨਹੀਂ ਸੀ। ਜਦ ਤੱਕ ਅਸੀਂ ਐਨੇ ਸੁਧਾਰ ਪ੍ਰੋਗਰਾਮ ਦੇ ਬਾਰਾਂ ਕਦਮਾਂ ਦੇ ਮੁਤਾਬਕ ਕੰਮ ਕਰਨ ਤੋਂ ਮਿਲਣ ਵਾਲੇ ਸੁਧਾਰ ਦਾ ਤਜਰਬਾ ਹਾਸਲ ਨਾ ਕਰ ਲਈਏ, ਤਦ ਤੱਕ ਇਹ ਕਹਿਣਾ ਸ਼ੱਕ ਦੇ ਆਧਾਰ 'ਚ ਹੋਵੇਗਾ ਕਿ ਅਸੀਂ ਉੱਪਰ ਕਹੀਆਂ ਗਈਆਂ ਲਾਈਨਾਂ ਤੋਂ ਕੁਝ ਬਿਹਤਰ ਕਹਿਣ ਦੇ ਹਾਲਾਤ 'ਚ ਹਾਂ। ਸਾਡਿਆਂ 'ਚੋਂ ਬਥੇਰੇ ਇੱਥੇ ਐਨੇ ਵਿੱਚ ਸ਼ਰਮ ਨਾਲ ਸਿਰ ਸਿੱਟੀ ਸਿਰ ਸਿੱਟੀ ਆਉਂਦੇ ਹਾਂ, ਆਪਣੇ ਪਿਛੋਕੜ ਦੇ ਬਾਰੇ ਸੋਚਦੇ ਹੋਏ ਅਤੇ ਇਹ ਆਸ ਕਰਦੇ ਹੋਏ ਕਿ ਅਸੀਂ ਕਿਸੇ ਤਰ੍ਹਾਂ ਵਾਪਸ ਜਾਈਏ ਅਤੇ ਆਪਣੇ ਪਿਛੋਕੜ ਨੂੰ ਬਦਲ ਦਈਏ। ਭਵਿੱਖ ਨੂੰ ਲੈ ਕੇ ਇਸ ਹੱਦ ਤੱਕ ਸਾਡੇ ਹਵਾਈ ਕਿਲ੍ਹੇ ਅਤੇ ਆਸਾਂ ਇੰਨੀਆਂ ਵਚਿੱਤਰ ਹੁੰਦੀਆਂ ਹਨ ਕਿ ਕਿਸੇ ਦੋਸਤ ਜਾਂ ਮਸ਼ੂਕ ਨਾਲ ਪਹਿਲੀ ਮੁਲਾਕਾਤ ਹੁੰਦੇ ਹੀ ਅਸੀਂ ਸੋਚਣ ਲੱਗਦੇ ਹਾਂ ਕਿ ਅਸੀਂ ਉਸ ਤੋਂ ਤਲਾਕ ਲੈਣ ਦੇ ਲਈ ਕਿਹੜਾ ਵਕੀਲ ਕਰਾਂਗੇ। ਲਗਭਗ ਹਰ ਤਜਰਬਾ ਸਾਨੂੰ ਜਾਂ ਤਾਂ ਆਪਣੇ ਪਿਛੋਕੜ ਦਾ ਕੁਝ ਨਾ ਕੁਝ ਯਾਦ ਦਿਵਾਉਂਦਾ ਹੈ ਜਾਂ ਭਵਿੱਖ ਦੇ ਲਈ ਕੁਝ ਨਾ ਕੁਝ ਕਰਨ ਦੇ ਲਈ ਤਿਆਰ ਕਰਦਾ ਰਹਿੰਦਾ ਹੈ। ਸ਼ੁਰੂ ਸ਼ੁਰੂ 'ਚ ਅੱਜ ਦੇ ਪਲ ਵਿੱਚ ਟਿਕਣਾ ਬਥੇਰਾ ਮੁਸ਼ਕਲ ਹੁੰਦਾ ਹੈ। ਐਦਾਂ ਲੱਗਦਾ ਹੈ ਕਿ ਦਿਮਾਗੀ ਤੌਰ 'ਤੇ ਅਸੀਂ ਰੁਕ ਨਹੀਂ ਪਾਵਾਂਗੇ। ਸਿਰਫ ਮਾਤਰ ਆਪਣੇ ਆਪ ਦੇ ਮਜ਼ਾ ਲੈਣ ਵਿੱਚ ਸਾਨੂੰ ਬਥੇਰੇ ਦਰਦਾਂ 'ਚੋਂ ਲੰਘਣਾ ਪੈਂਦਾ ਹੈ। ਹਰ ਵਾਰ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਇਸ ਸਮੇਂ ਇੱਕਦਮ ਜੋ ਕੁਝ ਵੀ ਵਾਪਰ ਰਿਹਾ ਹੈ, ਉਸ 'ਤੇ ਅਸੀਂ ਆਪਣੇ ਆਪ ਨੂੰ ਕੇਂਦਰਿਤ ਨਹੀਂ ਕਰ ਪਾ ਰਹੇ ਹਾਂ। ਇੱਦਾਂ 'ਚ ਅਸੀਂ ਆਪਣੀ ਉੱਚ ਸ਼ਕਤੀ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਾਨੂੰ ਆਪਣੇ ਹੀ ਖੋਲ 'ਚੋਂ ਬਾਹਰ ਕੱਢਣ ਵਿੱਚ ਸਾਡੀ ਮਦਦ ਕਰੇ। ਜੇਕਰ ਅਸੀਂ ਪਿਛੋਕੜ ਨੂੰ ਲੈ ਕੇ ਪਛਤਾਉਂਦੇ ਹਾਂ, ਤਾਂ ਅੱਜ ਵਿੱਚ ਕੁਝ ਅੱਡ ਅੱਡ ਢੰਗ ਨਾਲ ਰਹਿਣ ਦੇ ਲਈ ਆਪਣੇ ਆਪ ਨੂੰ ਸੁਧਾਰਦੇ ਵੀ ਹਾਂ। ਜੇਕਰ ਅਸੀਂ ਆਪਣੇ ਭਵਿੱਖ ਨੂੰ ਲੈ ਕੇ ਕੁਝ ਡਰੇ ਹੁੰਦੇ ਹਾਂ, ਤਾਂ ਅਸੀਂ ਅੱਜ ਵਰਤਮਾਨ ਵਿੱਚ ਇੱਕ ਜ਼ਿੰਮੇਵਾਰਾਨਾ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਵੀ ਕਰਦੇ ਹਾਂ।
ਜਦ ਅਸੀਂ ਸੁਧਾਰ ਪ੍ਰੋਗਰਾਮ ਦੇ ਕਦਮਾਂ 'ਤੇ ਚੱਲਦੇ ਹਾਂ ਅਤੇ ਹਰ ਵਾਰ ਅਰਦਾਸ ਕਰਦੇ ਹਾਂ, ਤਾਂ ਅਸੀਂ ਪਾਉਂਦੇ ਹਾਂ ਕਿ ਅਸੀਂ ਸਿਰਫ ਅੱਜ ਵਿੱਚ ਹੀ ਨਹੀਂ ਜੀ ਰਹੇ ਹਾਂ। ਅਸੀਂ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਹੁਣ ਓਨੀ ਛੇਤੀ ਆਪਣੇ ਆਪ ਨੂੰ ਦੁਹਰਾ ਨਹੀਂ ਰਹੀਆਂ ਹਨ ਜਿੱਦਾਂ ਉਹ ਪਹਿਲਾਂ ਹੁੰਦੀਆਂ ਸਨ। ਸਾਡਾ ਵਿਸ਼ਵਾਸ ਸਾਨੂੰ ਸਿਰਫ ਅੱਜ ਵਿੱਚ ਜਿਉਣ ਦੇ ਲਈ ਹਰ ਸੰਭਵ ਸਹਾਇਤਾ ਦੇਵੇਗਾ। ਅਸੀਂ ਘੰਟਿਆਂ, ਇੱਥੋਂ ਤੱਕ ਕਿ ਕਈ-ਕਈ ਦਿਨਾਂ ਤੱਕ ਵੀ ਆਪਣੇ ਹਰ ਪਲ ਨੂੰ ਜੀਵਾਂਗੇ ਜਦ ਸਾਡਾ ਸਾਰਾ ਧਿਆਨ ਸਮੇਂ ਦੇ ਵਰਤਮਾਨ ਪਲ 'ਤੇ ਪੂਰੀ ਤਰ੍ਹਾਂ ਟਿਕ ਜਾਵੇਗਾ। ਤਦ ਨਾ ਤਾਂ ਸਾਨੂੰ ਸਾਡਾ ਪਛਤਾਵੇ ਭਰਿਆ ਪਿਛੋਕੜ ਅਤੇ ਨਾ ਹੀ ਡਰਾਵਣਾ ਭਵਿੱਖ ਸਤਾਵੇਗਾ। ਸਿਰਫ ਅੱਜ ਦੇ ਲਈ। ਜਦ ਮੈਂ ਆਪਣੇ ਹਰ ਪਲ ਨੂੰ ਭਰਪੂਰ ਜਿਉਂਦਾ ਹਾਂ, ਤਦ ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਉਸ ਖੁਸ਼ੀ ਦੀ ਪ੍ਰਾਪਤੀ ਲਈ ਖੋਲ੍ਹ ਦਿੰਦਾ ਹਾਂ ਜੋ ਸ਼ਾਇਦ ਮੇਰੇ ਹੱਥੋਂ ਫਿਸਲ ਸਕਦੀ ਸੀ। ਜੇਕਰ ਮੈਨੂੰ ਕੋਈ ਪਰੇਸ਼ਾਨੀ ਹੋਵੇਗੀ, ਤਾਂ ਮੈਂ ਆਪਣੇ ਪ੍ਰੇਮਪੂਰਨ ਰੱਬ ਤੋਂ ਮਦਦ ਦੀ ਪੁਕਾਰ ਕਰਾਂਗਾ। ਸ਼ੁਭ ਦਿਨ।